ਉਹ ਚੱਲ ਚੱਲ ਚੱਲ
ਚੱਲ ਚੱਲ।
ਆਂਦੀ ਆਇਓ ਯਾਰ, ਆਂਦੀ। ਯਾਰ ਚੱਲ ਯਾਰ, ਚੱਲ ਗਿਆ। ਉਹ ਨਾ ਕਰ ਯਾਰ ਐਵੇਂ। ਓਏ ਤੂੰ ਥੱਲੇ ਉਤਰੇਂਗਾ, ਬਿਨਾਂ ਪੁੱਛੇ ਸਾਡੇ ਚੜੀ ਜਾਂਦੇ ਜੀ।
ਥੱਲੇ ਉਤਰ ਯਾਰ।
ਨਹੀਂ, ਇਹਨਾਂ ਨੂੰ ਤਾਰ ਨਹੀਂ ਸਰਪੰਚ ਮੇਰਾ ਭਰਾ ਥੱਲੇ ਉਤਰ, ਇਹ ਗੱਲ ਥੋੜੀ ਆ। ਨਹੀਂ ਨਹੀਂ, ਤੂੰ ਥੱਲੇ ਉਤਰ।
ਥੱਲੇ ਉਤਰ ਯਾਰ ਉਸਤਾਦ।
ਮੈਂ ਫੜਾ ਦੂੰਗਾ ਤੈਨੂੰ। ਆਹ ਆਹ ਕੰਮ ਨਾ ਕਰ। ਐਵੇਂ ਤਾਂ ਕਰਕੇ
ਆ ਮਾਤਾ ਸੱਟ ਨਾਲ ਵਾਲੀ।
ਕੋਈ ਪਿੰਡਾਂ ਦੇ ਸਮਾਨ ਵੰਡਣ ਆਏ ਆ ਤੇ ਆਹ ਜ਼ਬਰਦਸਤੀ ਵੇਖੋ, ਆਹ ਟਰਾਲੀਆਂ ਆਹ ਇੱਧਰ ਕਰ, ਇੱਧਰ ਕਰ ਇੱਕ ਮਿੰਟ।
ਟਰਾਲੀਆਂ ਦੇ ਚੜ ਗਏ ਆ।
ਆਹ ਜ਼ਰੂਰਤ ਦਾ ਸਮਾਨ ਅਸੀਂ ਕਿਲੋ ਕਿਲੋ ਪਿੰਡਾਂ 'ਚ ਦੇਣੇ ਆ। ਆਹ ਮਗਰ ਚੜ੍ਹ ਚੜ੍ਹ ਕੇ ਕੱਲ ਨੂੰ ਕੋਈ ਸੱਟ ਲੱਗ ਗਈ ਕਿਸੇ ਦੇ, ਕੌਣ ਜ਼ਿੰਮੇਵਾਰ ਆ? ਫੋਨ ਤੱਕ ਜਾਣ ਡਿਆ ਚੀਜ਼ਾਂ। ਆਹ ਆਹ ਅਜਨਾਲੇ ਰਮਦਾਸ ਆਹ ਹਾਲਾਤ ਦੇ ਮੋਟਰਸਾਈਕਲ ਮਗਰ ਲਾ ਕੇ ਨਾ, ਇੱਧਰ ਕਰ। ਆ ਵੇ ਆਹ ਆਹ ਨਾ ਸਾਨੂੰ ਇਹਦਾ ਪਤਾ ਵੀ ਇਦਾਂ ਗੜੀ ਮਗਰ ਵੇਖੋ, ਆਹ ਮਾਤਾ ਵਾਲੇ ਵੇਖੋ।
ਆ ਮਾਰੀ ਕੈਮਰਾ, ਕੈਮਰਾ ਮਾਰੀ। ਆ ਮਾਤਾ ਨੂੰ ਵਿਖਾ ਯਾ ਵੇਖੋ ਬੇਹਾਲੀ।
ਨਾਲੇ ਅਸੀਂ ਸਮਾਨ ਵੰਡਣ ਡਿਆ ਤੇ ਨਾਲੇ ਖੋਹ ਕਰਨ ਡਿਆ ਸਾਡੇ ਕੋਲ। ਆਹ ਟਰਾਲੀਆਂ ਤੇ ਚੜ ਕੇ ਵੇਖੋ
ਜ਼ਬਰਦਸਤੀਆਂ ਕਰਦਾ ਜੇ।
ਆਹ ਮੋਟਰਸਾਈਕਲ ਤੱਕ ਮਾਰ ਲਾ ਰਿਹਾ ਵੇਖੋ। ਆਹ ਕੰਮ ਇਹ ਜਿਹੜੇ ਕਰਨ
ਥੋੜਾ ਭਾਈ ਇਹ ਗੱਲ ਆ ਲੋਕਾਂ ਤੋਂ
ਉਹ ਤਾਰ ਦੋ ਮਾਤਾ ਨੂੰ ਯਾਰ।
ਵਾਲੇ ਨਹੀਂ ਮਾਤਾ।
ਮੈਂ ਤੇ ਹੁਣ ਤਾਂ ਇੱਥੇ ਏਦਾਂ ਹੀ ਚੱਲਣਾ, ਇਹ ਤੇ ਪਿੰਡੀਆਂ ਤੱਕ ਮਗਰ ਜਾਣੇ ਤੁਹਾਡੇ।
ਫੜਾ ਯਾਰ।
ਇਹਨੂੰ ਦੇ ਯਾਰ, ਇਹਨੂੰ ਦੇ ਬਾਬਾ ਫੇਰ ਇਹਨੂੰ ਦੇ।
ਇੱਧਰਲੇ ਬੰਨੇ ਆ।
ਉਧਰ ਆ ਜਾਂਦੇ ਆ ਬੰਨੇ।
ਫੜਾ ਯਾਰ, ਫੜਾ।
ਤਰਪਾਲ ਫੜਾ ਯਾਰ।
ਫੜਾ ਯਾਰ, ਫੜਾ ਉਰੇ। ਫੜਾ ਦੋ।
ਇੱਥੇ ਇਹੋ ਕੁਛ ਹੀ ਰਹਿਣਾ।
ਦੋ ਜੇ ਭਾਈ, ਦੋ ਭਾਈ ਇਹਦੇ ਯਾਰ।
ਫੜਾ ਯਾਰ, ਓਏ ਫੜਾ ਦੇ।
ਇੱਧਰ ਆ ਵੀ ਆ ਤੈਨੂੰ।
ਓਏ ਆ ਪੀਸ ਕੱਢ ਕੱਢ ਫੜਾਈ ਜਾ ਯਾਰ।
ਆ ਨਹੀਂ ਓਏ, ਆ ਫੜ ਯਾਰ ਉੱਤਰ ਹੁਣ ਨਾ ਮੇਰਾ। ਇਹ ਧੱਕਾ ਜਿਹੜੇ ਆਮ ਧੱਕਾ ਕਰੀਦਾ ਯਾਰ, ਤੁਹਾਡੇ ਵਾਸਤੇ ਹੀ ਆਏ ਆ। ਇਹ ਚੰਗੀ ਥੋੜਾ ਗੱਲ ਹੈ ਕੋਈ। ਤੇਰੀਆਂ ਕਿੰਨੀਆਂ ਪਾਈ ਆ?
ਚਾਰ ਚਾਰ ਮੰਗਾ
ਫੜਾ ਆਪਣੀਆਂ ਯਾਰ।
ਆ ਵੀ ਫੜਾ ਦੇ, ਉੱਤਰ ਜਾਣਾ ਤੈਨੂੰ। ਹੈਗੀ ਹੋਰ ਕੋਈ ਭਾਜੀ? ਸੱਟ ਨਾ ਲਵਾ ਲਿਓ।
ਆ ਬੱਚੇ ਵਾਲੇ ਨੂੰ ਕਰੋ, ਬੱਚੇ ਵਾਲੇ ਨੂੰ ਫੜਾ ਦਿਓ, ਬੱਚੇ ਵਾਲੇ ਨੂੰ ਫੜਾਓ, ਬੱਚੇ ਵਾਲੇ ਨੂੰ। ਸਿੰਗਲ ਹੀ ਆ, ਇੱਥੇ ਫੜਾ ਦਿਓ ਵਿੱਚੀ ਲਵਾ ਲਓ। ਸੱਟ ਨਾਲ ਲਵਾ ਲਿਓ ਭਰਾ।
ਚੱਲ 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 ਯਾਰ।
ਤੁਹਾਨੂੰ ਮਿਲਣਾ ਸੀ, ਤੁਹਾਨੂੰ ਹੀ ਮਿਲਣਾ।
ਨੁਕਸਾਨ ਤੁਹਾਡਾ ਹੀ ਆ। ਬਾਬਾ ਜੀ, ਚਾਰ ਲਾ ਲਾ ਕੇ ਤੁਹਾਨੂੰ ਸਾਰਿਆਂ ਨੇ ਲਿਸਟ ਬਣਾਈ, ਸਾਰਿਆਂ ਨੂੰ ਮਿਲਣਾ ਹੈ। ਇਹ ਨਹੀਂ, ਸਾਡੀਆਂ ਤਿੰਨ ਦਸ ਟਰਾਲੇ ਅਸੀਂ ਪਿੱਛੇ ਭਰੇ ਸੀ, ਦਸ ਟਰਾਲੇ। ਵੀਰ ਜੀ, ਆਪਾਂ ਆ ਆ ਜੇ ਆ ਇਦਾਂ ਦੀ ਆਪਾਂ ਗੁੰਡਾਗਰਦੀ ਕੀਤੀ ਨਾ, ਇੱਕ ਮੁਸਲਮਾਨ ਆਏ ਤੇ ਉਹਨਾਂ ਟਰਾਲੀਆਂ ਦੇ ਚੜ੍ਹ ਕੇ ਖੋਲਿਆ। ਜਿਹੜੇ ਸਾਡੇ ਸਹਾਇਤਾ ਕਰਦੇ ਨਾ, ਉਹਨਾਂ ਲੋਕਾਂ ਬੰਦ ਹੋ ਜਾਣੇ ਤੇ ਭਾਈ ਸਾਹਿਬ ਅਸੀਂ ਔਖੇ ਹੋ ਜਾਵਾਂਗੇ। ਇਹ ਚੀਜ਼ ਨਹੀਂ ਮਿਲਣੀ ਅਜੇ। ਤੁਹਾਡੇ ਦਾ ਨੁਕਸਾਨ ਬੜਾ ਜੇ, ਤੁਹਾਡਾ ਜੇ ਪਾਣੀ ਚੱਲਣ ਡਿਆ ਜੇ। ਹੱਥ ਜੋੜ ਕੇ ਬੰਨ ਕੇ ਮੇਰੀ ਬੇਨਤੀ ਆ ਵੀ ਤਰੀਕਾ ਰੱਖੋ ਕੋਈ, ਤਰੀਕਾ ਰੱਖੋ ਤਾਂ ਸਿਦਕ ਰੱਖੋ ਕੋਈ। ਐਡੀ ਗੱਲ ਨਹੀਂ, ਆਪਾਂ ਪੰਜਾਬੀ ਆ ਯਾਰ, ਕਿਹੜੀ ਗੱਲ ਆ? ਇਹ ਥੋੜਾ ਵੀ ਆਪਾਂ ਤਰਪਾਲਾਂ ਹੀ ਖਾਣੀਆਂ ਜਾਂ ਪਿਆਣੀਆਂ ਕਿ ਕੋਈ ਨਹੀਂ, ਮਹਾਰਾਜ ਨੇ ਉੱਤੋਂ ਕਰਤੀ ਕਿਰਪਾ। ਉਹਨੂੰ ਚਾਹੀਦੀ ਜੀ ਭੈਣਾ। ਹਾਂ, ਪਰ ਇਹ ਗੱਲ ਨਹੀਂ ਚੰਗੀ। ਆਪਾਂ ਪੰਜਾਬੀ, ਆਪਾਂ ਇਹ ਭੱਜ ਕੇ ਚੜ ਕੇ ਸਾਨੂੰ ਸੱਟਾਂ ਲਾ ਦੇਣ ਤੱਕ ਗਏ ਤੁਸੀਂ ਯਾਰ, ਬਣਦੀ ਗੱਲ ਕੋਈ? ਦੋ ਵਾਰੀ ਭਾਈ ਸਾਹਿਬ ਸਾਡੇ ਡਿੱਗੇ ਨੇ, ਦੋ ਵਾਰੀ, ਤਿੰਨ ਵਾਰੀ ਮੈਂ ਡਿੱਗਣ ਪਿਆ, ਵੀਰ ਮੁੰਡਾ ਸਾਡਾ ਡਿੱਗਣ ਪਿਆ।
ਓਏ ਓਏ, ਰੁਕ ਜਾ, ਰੁਕ ਜਾ।
ਨਹੀਂ, ਮੈਨੂੰ ਬੜਾ ਮੈਂ ਜਾਵਾਂ।
ਓਏ ਯਾਰ ਸਿਮਰ, ਯਾਰ ਕੀ ਕਰਦੇ ਯਾਰ? ਮੈਂ ਅੱਗੇ ਕਿਹਾ ਨਾ ਕਰੋ ਤੁਸੀਂ।
ਦੇ ਦਿਓ ਭਾਈ, ਵੰਡ ਦੋ, ਵੰਡ ਦੋ ਜਿਹੜੀਆਂ ਗਿਆ। ਥੱਲੇ ਉਤਰੋ ਪਾਪਾ, ਥੱਲੇ ਉਤਰੋ। ਇੱਕ ਤਰਪਾਲ ਦੇ ਦਿਓ। ਇਹ ਪਿੰਡ ਮੇਰਾ ਚੋਣ ਨਹੀਂ ਗਿਆ, ਸਾਡੇ ਕਮਰੇ ਬੜੀ ਚੋਣ।
ਸਾਨੂੰ ਨਹੀਂ ਭਾਈ, ਲਿਆਣੀਆਂ ਭਾਈ ਸਾਹਿਬ।
ਇੱਕ ਦੇ ਦਿਓ ਭਾਜੀ।
ਯਾਰ ਚੱਲ ਪ੍ਰਗਟ।
ਇੱਕ ਬਾਬਾ ਜੀ ਨਹੀਂ ਦੇਣੀ।
ਬਾਅਦ 'ਚ ਮਿਲਦੇ।
ਓਏ ਆ ਵੇਖ, ਬਣਦੀ ਗੱਲ ਆ, ਬਣਦੀ ਗੱਲ।
ਸ਼ਾਹ ਸ਼ਾਹ ਆ, ਕੰਮ ਨਾ ਕਰ ਯਾਰ। ਕੱਢ ਕੇ ਦੇ ਯਾਰ, ਇੱਕ ਪੀਸ ਕੱਢ ਕੇ ਦੇ।
ਇੱਧਰ ਦੇ
ਮੇਰਾ ਤਰਪਾਲ ਨਹੀਂ ਮਿਲੀ।
ਆ ਇਹਨੂੰ ਦੇ ਲੈ ਯਾਰ, ਕਾਟਨ ਯਾਰ ਦੇਣੇ ਤਰਪਾਲਾਂ ਹੋਰ ਹੈਗੀਆਂ ਥੱਲੇ ਦੇਣੇ ਆ।